ਗੁਰਦੁਆਰਾ ਬਾਬਾ ਬੀਰ ਸਿੰਘ ਜੀ ਪਿੰਡ ਸਭਰਾ ਵਿਖੇ ਪਿੰਡ ਦੇ ਲੋਕਾਂ ਨੇ ਵਿਸ਼ਾਲ ਇਕੱਤਰਤਾ ਕੀਤੀ, ਜਿਸ ਵਿੱਚ ਜਲ ਸਰੋਤ ਵਿਭਾਗ ਦੇ ਅਧਿਕਾਰੀ ਵੀ ਪਹੁੰਚੇ। ਪਿੰਡ ਦੇ ਵੱਡੀ ਗਿਣਤੀ 'ਚ ਲੋਕਾਂ ਨੇ ਹਾਜ਼ਰੀ ਭਰ ਕੇ ਵਿਭਾਗ ਦੇ ਅਧਿਕਾਰੀਆਂ ਨੂੰ ਦੱਸਿਆ ਕਿ ਉਹ ਡੂਮਨੀਵਾਲਾ ਰਾਜਬਾਹਾ ਸਿਸਟਮ ਬਣਾਉਣ ਦੇ ਪੱਖ ਦੇ ਵਿੱਚ ਨੇ। ਮਹਿਕਮੇ ਨੂੰ ਦਰਖਾਸਤ ਕਰਦੇ ਨੇ ਕਿ ਡੂਮਨੀਵਾਲਾ ਰਾਜਬਾਹਾ ਸਿਸਟਮ ਬਣਾਉਣ ਦਾ ਕੰਮ ਜੋ ਰੁਕਿਆ ਹੋਇਆ, ਉਸ ਨੂੰ ਜਲਦ ਹੀ ਸ਼ੁਰੂ ਕਰਵਾਇਆ ਜਾਵੇ। ਇਸ ਮੌਕੇ ਉੱਤੇ ਜਤਿੰਦਰ ਸਿੰਘ ਬੱਗਾ, ਕਿਸਾਨ ਆਗੂ ਉਗਰਾਹਾਂ ਜਥੇਬੰਦੀ, ਕਰਨੈਲ ਸਿੰਘ ਪ੍ਰਧਾਨ ਉਗਰਾਹਾਂ ਜਥੇਬੰਦੀ, ਜਗਜੀਤ ਸਿੰਘ ਬੱਬੂ ਇਕਾਈ ਪ੍ਰਧਾਨ ਕਿਸਾਨ ਜਥੇਬੰਦੀ ਕੋਟਬੁੱਢਾ, chairman Satnam Singh labour society, Sukhpal Singh BKK ਅਤੇ ਹੋਰ ਕਿਸਾਨ ਵੱਡੀ ਗਿਣਤੀ ਦੇ ਵਿੱਚ, ਉਹਨਾਂ ਵੱਲੋਂ ਦਰਖਾਸਤ ਕੀਤੀ ਗਈ ਕਿ ਇਹ ਨਹਿਰ ਬਣਾਉਣ ਦਾ ਕੰਮ ਸ਼ੁਰੂ ਕਰਵਾਇਆ ਜਾਵੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਜਤਿੰਦਰ ਸਿੰਘ ਬੱਗਾ ਜੀ।
ਅੱਜ ਇੱਥੇ ਇਕੱਠ ਹੋਇਆ ਵਾ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ, ਕਿਸ ਗੱਲ ਨੂੰ ਲੈ ਕੇ ਹੋਇਆ ਜੀ?
ਇਹ ਜੀ ਇਕੱਠ ਜੋ ਆਪਣੇ ਠਾੜ ਨਹਿਰ ਬਣ ਰਹੀ ਆ ਜਾਂ ਇੱਕ ਜਿਹੜੀ ਮਾਝੇ ਨਹਿਰ ਆ, ਉਹਦੇ ਵਿਸ਼ੇ ਵਿੱਚ ਮਹਿਕਮਾ ਇੱਥੇ ਆਇਆ, ਉਹਦੇ ਵੀ ਪਾਈਪਲਾਈਨ ਦੇ ਜੋ ਚੱਲ ਰਿਹਾ ਐਸਟੀਮੇਟ ਬਣਿਆ ਵਾ, ਸਾਰੇ ਕਿਸਾਨ ਇਕੱਠੇ ਹੋਏ ਵੀ ਉਹਦਾ ਵੀ ਪਾਈਪਲਾਈਨ ਪਾਈ ਜਾਵੇ ਤੇ ਠਾੜ ਵਾਲੀ ਨਹਿਰ ਵੀ ਜਲਦੀ ਤੋਂ ਜਲਦੀ ਬਣਾਈ ਜਾਵੇ।
ਇੱਥੇ ਕੁਝ ਕੁ ਲੋਕਾਂ ਵੱਲੋਂ ਨਹਿਰ ਦਾ ਵਿਰੋਧ ਵੀ ਕੀਤਾ ਜਾ ਰਿਹਾ ਵਾ।
ਨਹੀਂ, ਉਹ ਬਹੁਤ ਥੋੜ੍ਹੇ ਲੋਕ ਆ ਜਿਹੜੇ ਵਿਰੋਧ ਕਰ ਰਹੇ ਆ, ਉਹਨਾਂ ਨਾਲ ਵੀ ਸਾਡੀ ਸਹਿਮਤੀ ਹੋ ਗਈ ਆ ਤੇ ਉਹ ਵੀਰ ਕੋਈ ਗੱਲ ਨਹੀਂ ਆ, ਆਪਣੇ ਹੀ ਭਰਾ ਵਾ। ਉਹਨਾਂ ਦੀ ਜੋ ਮਨ 'ਚ ਕਨਫਿਊਜ਼ਨ ਸੀ ਜਾਂ ਮੰਨ ਲਓ ਵੀ ਜੇ ਆਂਦੇ ਸੀ ਨਿਕਾਸ ਦੀ ਪ੍ਰੋਬਲਮ ਜਾਂ ਹੋਰ ਕੋਈ ਪ੍ਰੋਬਲਮ ਆ, ਉਹ ਉਹਨਾਂ ਦੀ ਅਸੀਂ ਪ੍ਰੋਬਲਮ ਦੂਰ ਮਹਿਕਮੇ ਨੇ ਕਰਤੀ ਆ ਤੇ ਹੁਣ ਜਲਦੀ ਤੋਂ ਜਲਦੀ ਕੰਮ ਸ਼ੁਰੂ ਹੋਊਗਾ। ਅਸੀਂ ਸਾਰੇ ਵੀਰ ਚਾਹੁੰਦੇ ਆ ਵੀ ਇਹ ਨਹਿਰ ਜਲਦੀ ਤੋਂ ਬਣੇ, ਪਾਣੀ ਥੱਲੇ ਜਾ ਰਿਹਾ ਵਾ ਤੇ ਆਪਣੀਆਂ ਪੈਲੀਆਂ ਨੂੰ ਨਹਿਰੀ ਪਾਣੀ ਮਿਲੇ ਤੇ ਪੈਲੀ ਆਪਣੀ ਉਪਜਾਊ ਬਣੇ।
ਕੁਝ ਲੋਕਾਂ ਵੱਲੋਂ ਦਸਤਖਤ ਕਰਕੇ ਵੀ ਮਹਿਕਮੇ ਨੂੰ ਚਿੱਠੀਆਂ ਕੱਢੀਆਂ ਗਈਆਂ ਨੇ।
ਉਹ ਜੀ ਉਹੋ ਹੀ ਲੋਕ ਅੱਜ ਇੱਥੇ ਆਏ ਆ, ਪਹਿਲਾਂ ਗੁੰਮਰਾਹ ਕੀਤਾ ਗਿਆ ਸੀ ਕਿਸੇ ਗੱਲੋਂ ਵੀ ਸਾਈਨ ਕਰਾਏ, ਅੱਜ ਸਾਰਿਆਂ ਉਹ ਵੀਰਾਂ ਨੇ ਤੁਸੀਂ ਵੇਖ ਹੀ ਰਹੇ ਜੋ ਵੀਡੀਓ ਤੁਸੀਂ ਵੇਖ ਹੀ ਲੈਣਾ, ਸਾਰੇ ਵੀਰ ਆਏ ਆ, ਉਹਨਾਂ ਨੇ ਸਾਈਨ ਕੀਤੇ ਆ ਵੀ ਉਹ ਪਹਿਲਾਂ ਸਾਨੂੰ ਕਿਸੇ ਨੇ ਗੁੰਮਰਾਹ ਕਰਕੇ ਸਾਡੇ ਤੋਂ ਸਾਈਨ ਕਰਾ ਲਏ ਆ, ਪਰ ਅਸੀਂ ਸਾਰੇ ਹੀ ਬਣਾਉਣ ਦੇ ਹੱਕ 'ਚ ਆ।
ਮੰਨ ਲਓ ਜੇਕਰ ਫਿਰ ਵੀ ਕੁਝ ਲੋਕ ਇਸ ਨਹਿਰ ਦਾ ਵਿਰੋਧ ਕਰਦੇ, ਕੀ ਤੁਸੀਂ ਮਹਿਕਮੇ ਦਾ ਸਾਥ ਦਿਓਗੇ?
ਅਸੀਂ ਮਹਿਕਮੇ ਦੇ ਸਾਥ ਹਾਂ ਜੀ ਨਾਲ। ਅਸੀਂ ਤਾਂ 2-3 ਸਾਲ ਤੋਂ ਪਿੱਛੇ ਜਦੋਂ ਆਪਣੀ ਉੱਤਰਲੀ ਨਹਿਰ ਦਾ ਪਾਣੀ ਨਹੀਂ ਆਉਂਦਾ ਤਾਂ ਅਸੀਂ ਉਹਨਾਂ ਨਾਲ ਭੱਜ ਨੱਠ ਕਰਕੇ ਉਹ ਨਹਿਰ ਦਾ ਵੀ ਪਾਣੀ ਲੋਕੀ ਪਹਿਲਾਂ ਰੁਕਾਉਂਦੇ ਸੀ ਕਿ ਸਾਨੂੰ ਪਾਣੀ ਦੀ ਲੋੜ ਨਹੀਂ, ਹੁਣ ਉਹੀ ਲੋਕ ਪਾਣੀ ਪਿੱਛੇ ਲੜਦੇ ਫਿਰਦੇ ਹੁੰਦੇ, ਉੱਥੇ ਵੀ ਕਹਿ ਦਿੰਦੇ ਆ ਕਿਉਂਕਿ ਅੱਗੇ ਖਾਲ ਨਹੀਂ ਬਣੇ, ਇਹ ਗੱਲ ਕਹਿ ਦਿੰਦੇ ਵੀ ਅਸੀਂ ਅਗਲੀਆਂ ਵਾਰੀਆਂ ਪੁੱਛੀਆਂ ਸਾਰਿਆਂ ਦੀਆਂ, ਸਾਰਿਆਂ ਦਾ ਪਾਣੀ ਉਹੀ 2-4 ਘਰ ਲਾਉਂਦੇ ਜਿੱਦਾਂ ਉਹ ਹੁਣ ਪਾਣੀ ਦੀ ਅਹਿਮੀਅਤ ਦਾ ਪਤਾ ਲੱਗ ਗਿਆ ਉਹਨਾਂ ਨੂੰ ਵੀ ਨਹਿਰ ਦਾ ਪਾਣੀ ਕਿੰਨਾ ਜ਼ਰੂਰੀ ਆ।
ਧਰਮਿੰਦਰ ਸਿੰਘ ਆ, ਉਪ ਮੰਡਲ ਅਫਸਰ ਰਈਆ ਸਬ ਡਿਵੀਜ਼ਨ, UBDC Raiya.
ਹਾਂਜੀ ਸਰ, ਇੱਥੇ ਤੁਸੀਂ ਅੱਜ ਸਭਰਾ ਪਹੁੰਚੇ ਜੇ, ਬਹੁਤ ਗਿਣਤੀ ਦੇ ਵਿੱਚ ਇੱਥੇ ਕਿਸਾਨਾਂ ਦਾ ਇਕੱਠ ਵੀ ਹੋਇਆ ਵਾ, ਕਿਸ ਗੱਲ ਨੂੰ ਲੈ ਕੇ ਹੋਇਆ ਜੀ?
ਇੱਥੇ ਡੂਮਨੀਵਾਲਾ ਰਾਜਬਾਹਾ ਸਿਸਟਮ ਦੀ ਉਸਾਰੀ ਚੱਲ ਰਹੀ ਸੀ। ਬਹੁਤ ਸਾਰੇ ਲੋਕਾਂ ਵੱਲੋਂ ਇਸ ਦਾ ਸਿਸਟਮ ਦਾ ਆਪਣੇ ਨਿੱਜੀ ਮਫਾਦਾਂ ਨੂੰ ਲੈ ਕੇ ਤੇ ਵਿਰੋਧ ਕੀਤਾ ਜਾ ਰਿਹਾ ਸੀ ਔਰ ਲੋਕਾਂ ਨੇ ਸਾਈਨ ਕਰਵਾ ਕੇ ਮਹਿਕਮੇ ਨੂੰ ਚਿੱਠੀਆਂ ਲਿਖੀਆਂ ਗਈਆਂ ਸੀ ਕਿ ਲੋਕ ਜਿਹੜੇ ਆ ਉਹ ਵਿਦਰੋਹ ਕਰ ਰਹੇ ਨੇ। ਪਰੰਤੂ ਜਦੋਂ ਉਹਨਾਂ ਲੋਕਾਂ ਦੇ ਨਾਲ ਫੋਨ ਦੇ ਉੱਤੇ ਸੰਪਰਕ ਸਾਧਿਆ ਗਿਆ ਕਿ ਭਾਈ ਇਹ ਤੁਸੀਂ ਇਸ ਦਾ ਵਿਰੋਧ ਕਰਦੇ ਹੋ, ਤੇ ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਉਹ ਇਸ ਪ੍ਰੋਜੈਕਟ ਦਾ ਵਿਰੋਧ ਨਹੀਂ ਕਰ ਰਹੇ, ਸਗੋਂ ਇਸ ਦੇ ਹੱਕ ਵਿੱਚ ਹਨ। ਅਤੇ ਉਹਨਾਂ ਲੋਕਾਂ ਵੱਲੋਂ ਇੱਕ ਅੱਜ ਦੇ ਦਿਨ ਸਭਰਾ ਗੁਰਦੁਆਰਾ ਸਾਹਿਬ ਵਿਖੇ ਰੈਲੀ ਕੀਤੀ ਜਾ ਰਹੀ ਹੈ ਕਿ ਅਸੀਂ ਇਸ ਦੇ ਹੱਕ ਵਿੱਚ ਹਨ ਤੇ ਮਹਿਕਮਾ ਵੀ ਉੱਥੇ ਪਹੁੰਚੇ। ਉਹਨਾਂ ਦੀ ਬੇਨਤੀ ਉੱਤੇ ਮਹਿਕਮਾ ਅੱਜ ਇੱਥੇ ਪਹੁੰਚਿਆ ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਭਾਈ ਵੀ ਤੁਸੀਂ ਸਾਈਨ ਕਿਉਂ ਕੀਤੇ ਨੇ, ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਨੂੰ ਗੁੰਮਰਾਹ ਕਰਕੇ ਸਾਈਨ ਕਰਵਾਏ ਗਏ ਨੇ ਤੇ ਉਹਨਾਂ ਵੱਲੋਂ ਨਹਿਰ ਬਣਾਉਣ ਦੇ ਹੱਕ ਵਿੱਚ ਸਾਈਨ ਕੀਤੇ ਗਏ ਨੇ। ਤੇ ਸੋ ਇਸ ਤੋਂ ਪਤਾ ਲੱਗਾ ਹੈ ਵੀ ਇਹ ਜਿਹੜਾ ਕੁਝ ਲੋਕ ਸੀ ਉਹਨਾਂ ਦੇ ਨਿੱਜੀ ਮਫਾਦ ਸੀ, ਜਿਸ ਕਾਰਨ ਉਹ ਰੋਕਿਆ ਜਾ ਰਿਹਾ ਸੀ।
ਤੇ ਜੋ ਲੋਕ ਪਿਛਲੇ ਕਾਫੀ ਸਮੇਂ ਤੋਂ ਨਹਿਰ ਦੀ ਜ਼ਮੀਨ ਜੋ ਵਰਤ ਰਹੇ ਨੇ, ਉਹਨਾਂ ਤੇ ਵੀ ਕੋਈ ਕਾਰਵਾਈ ਕਰ ਰਿਹਾ ਅੱਜ ਮਹਿਕਮਾ?
ਮਹਿਕਮੇ ਦੇ ਵੱਲੋਂ ਹਾਲੀ ਅਜਿਹਾ ਕੁਝ ਨਹੀਂ ਸੀ, ਕਿਉਂਕਿ ਮਹਿਕਮਾ ਲੋਕਾਂ ਦੇ ਹੱਕ ਦੇ ਵਿੱਚ ਚੱਲ ਰਿਹਾ ਸੀ। ਪਰੰਤੂ ਜੇਕਰ ਇਸੇ ਤਰ੍ਹਾਂ ਲੋਕਾਂ ਵੱਲੋਂ ਵਿਰੋਧ ਜਿਹੜੇ ਨਿੱਜੀ ਮਫਾਦਾਂ ਨੂੰ ਲੈ ਕੇ ਵਿਦਰੋਹ ਕੀਤਾ ਗਿਆ ਤਾਂ ਫਿਰ ਮਹਿਕਮੇ ਨੂੰ ਕੋਈ ਸਖਤ ਕਦਮ ਚੁੱਕਣੇ ਪੈਣਗੇ।
ਆਉਣ ਵਾਲੇ ਸਮੇਂ ਦੇ ਵਿੱਚ ਮੰਨ ਲਓ ਜੇ ਕੋਈ ਕੁਝ ਕੁ ਲੋਕ ਫਿਰ ਵੀ ਅੜਿੱਕਾ ਮੰਨਦੇ ਨੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਮਹਿਕਮੇ ਵੱਲੋਂ?
ਇਹ ਜਿਵੇਂ ਵੀ ਉੱਚ ਅਧਿਕਾਰੀਆਂ ਦੇ ਆਦੇਸ਼ ਹੋਣਗੇ, ਉਹਨਾਂ ਨੂੰ ਆਦੇਸ਼ਾਂ ਦਾ ਪਾਲਣ ਕੀਤਾ ਜਾਵੇਗਾ ਜੀ। ਜੋ ਸਰਕਾਰ
ਇਹ ਕਿੰਨੇ ਦਿਨਾਂ ਤੱਕ ਕੰਮ ਚਾਲੂ ਹੋ ਰਿਹਾ ਜੀ?
ਇਹ ਕੱਲ੍ਹ ਤੋਂ ਹੀ, ਜਿਵੇਂ ਇੱਥੇ ਲੋਕਾਂ ਨੇ ਕਿਹਾ ਕਿ ਅਸੀਂ ਸਹਿਯੋਗ ਦਿੰਦੇ ਹਾਂ, ਕੱਲ੍ਹ ਤੋਂ ਜਾਂ ਨਹੀਂ ਤਾਂ ਪਰਸੋਂ ਨੂੰ ਫਿਰ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ।
ਕੀ ਨਾਂ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਜਗਜੀਤ ਸਿੰਘ ਜੀ, ਇਕਾਈ ਪ੍ਰਧਾਨ ਪਿੰਡ ਸਭਰਾ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ।
ਇਹ ਜੋ ਅੱਜ ਇੱਥੇ ਇਕੱਠ ਹੋਇਆ, ਕਿਸ ਗੱਲ ਨੂੰ ਲੈ ਕੇ ਹੋਇਆ ਜੀ?
ਇਹ ਅੱਜ ਜਿਹੜਾ ਸਮੁੱਚਾ ਇਕੱਠ ਹੋਇਆ ਵਾ, ਪਿੰਡ ਦੀ ਸੰਗਤ ਸਭਰਾ ਵੱਲੋਂ ਜਿਹੜਾ ਇਕੱਠ ਕੀਤਾ ਗਿਆ ਵਾ, ਜਿਹੜਾ 10 ਨੰਬਰ ਬੁਰਜੀ ਤੋਂ ਜਿਹੜੀ ਆ ਡੂਮਨੀਵਾਲਾ ਰਾਜਬਾਹਾ ਜਿਹੜੀ ਨਹਿਰ ਰੋਕੀ ਗਈ ਆ, ਉਸ ਦੇ ਸਬੰਧ ਵਿੱਚ ਇਕੱਠ ਕੀਤਾ ਗਿਆ ਵੀ ਕੁਝ ਬੰਦੇ ਜਿਹੜੇ ਆ ਉਹ ਆਪਣੇ ਨਿੱਜੀ ਫਾਇਦੇ ਵਾਸਤੇ ਜਿਹੜੇ ਨਹਿਰ ਨੂੰ ਰੋਕ ਕੇ ਬੈਠੇ ਆ ਤੇ ਸਾਡਾ ਗਲਤ ਨਾਮ ਵਰਤ ਕੇ ਸਾਡੇ ਤੋਂ ਗਲਤ ਤਰੀਕੇ ਨਾਲ ਸਾਈਨ ਕਰਵਾ ਕੇ ਤੇ ਉੱਥੇ ਪ੍ਰਸ਼ਾਸਨ ਦੇ ਅੱਗੇ ਰੱਖ ਦਿੰਦੇ ਆ ਵੀ ਇੱਥੇ ਨਹਿਰ ਦੀ ਕੋਈ ਮੰਗ ਨਹੀਂ। ਪਰ ਜਦੋਂ ਸਾਨੂੰ ਵਿਚਲੀਆਂ ਗੱਲਾਂ ਦਾ ਪਤਾ ਲੱਗਿਆ ਵੀ ਇਹ ਸਾਡੇ ਸਾਈਨਾਂ ਦੀ ਗਲਤ ਵਰਤੋਂ ਕਰ ਰਹੇ ਆ, ਉਸ ਤੋਂ ਬਾਅਦ ਜਿਹੜੇ ਸਾਡੇ ਪਿੰਡ ਦੇ ਲੋਕ ਜਾਗਰੂਕ ਹੋਏ, ਉਹਨਾਂ ਨੇ ਨਾਲ ਸਾਡੇ ਨਹਿਰੀ ਵਿਭਾਗ ਦੇ ਜਿੰਨੇ SDO ਸਾਹਿਬ, ਜ਼ਿਲ੍ਹੇਦਾਰ ਸਾਹਿਬ, ਉਹਨਾਂ ਨੂੰ ਅੱਜ ਸੱਦ ਕੇ ਉਹਨਾਂ ਨਾਲ ਮੀਟਿੰਗ ਕੀਤੀ ਆ ਤੇ ਆਪਣੀ ਸਹਿਮਤੀ ਪ੍ਰਗਟਾਈ ਆ ਵੀ ਅਸੀਂ ਨਹਿਰ ਬਣਾਉਣ ਦੇ ਹੱਕ ਵਿੱਚ ਆ, ਕਿਉਂਕਿ ਆਉਣ ਵਾਲੇ ਟਾਈਮ ਵਿੱਚ ਤੁਸੀਂ ਵੇਖਿਆ ਹੀ ਆ ਕਿ ਜਿਹੜਾ ਪਾਣੀ ਡੂੰਘਾ ਹੁੰਦਾ ਜਾ ਰਿਹਾ, ਪੀਣ ਵਾਲਾ ਪਾਣੀ ਜਿਹੜਾ ਉਹਦੀ ਬਹੁਤ ਘਾਟ ਹੋ ਰਹੀ ਆ। ਜਿਹੜੀਆਂ ਫਸਲਾਂ ਸਾਡੀਆਂ ਉਹ ਪਾਣੀ ਦੇ ਸਿਰ 'ਤੇ ਪਲਦੀਆਂ ਵਾ। ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਕੁਝ ਬੰਦਿਆਂ ਦੀ ਖਾਤਰ ਤੁਸੀਂ ਜਿਹੜਾ ਪੂਰਾ ਇਲਾਕਾ ਵਾ ਉਹਦੀ ਮੰਗ ਨੂੰ ਵੇਖੋ, ਕੁਝ ਬੰਦਿਆਂ ਨੂੰ ਵੇਖ ਕੇ ਜਿਹੜਾ ਤੁਸੀਂ ਨਹਿਰ ਨੂੰ ਰੋਕੋ ਨਾ। ਸਾਡਾ ਇਲਾਕੇ ਦੀ ਮੰਗ ਆ ਵੀ ਇਹ ਜਿਹੜੀ ਨਹਿਰ ਆ ਰਾਜਬਾਹਾ ਡੂਮਨੀਵਾਲਾ ਫੀਡਰ ਆ, ਇਹਨੂੰ ਅਗਲੇ ਸਿਰੇ ਤੱਕ ਜਿਹੜਾ ਬਣਨਾ ਚਾਹੀਦਾ, ਜਿਹੜਾ ਨਿਕਾਸ ਵੀ ਹੋਣਾ ਚਾਹੀਦਾ। ਜਿੱਥੇ ਜਿੱਥੇ ਕਿਸੇ ਦੀ ਸਹਿਮਤੀ ਨਾਲ ਪੁਲੀਆਂ ਦੀ ਮੰਗ ਕਰਦਾ ਜਾਂ ਪੁਲਾਂ ਦੀ ਮੰਗ ਕਰਦਾ ਬਣਾਉਣ ਵਾਲੀ, ਉਹ ਸਾਰੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਦੂਰ ਕਰਕੇ ਨਹਿਰ ਨੂੰ ਮੁਕੰਮਲ ਤੌਰ 'ਤੇ ਜਲਦੀ ਤੋਂ ਜਲਦੀ ਬਣਾਉਣਾ ਚਾਹੀਦਾ।
ਕੀ ਨਾਂ ਜੀ ਤੁਹਾਡਾ?
ਸਰਬਜੀਤ ਸਿੰਘ ਆ ਜੀ।
ਅੱਜ ਇੱਥੇ ਇਕੱਠ ਹੋਇਆ ਵਾ, ਕਿਸ ਗੱਲ ਨੂੰ ਲੈ ਕੇ ਹੋਇਆ ਜੀ?
ਇਹ ਵੀਰ ਜੀ ਜਿਹੜਾ ਇਕੱਠ ਹੋਇਆ ਨਹਿਰ ਦੇ ਕਰਕੇ ਹੋਇਆ। ਇਹ ਲਗਭਗ ਸਾਡਾ 200-250 ਬੰਦਾ ਜਿਹੜਾ ਇੱਧਰ ਠਾੜ ਬੂਹੇ ਆ, ਜਿਹੜੀ ਘਾਟੀ ਬੂਹ ਵਾਲੀ ਘਾਟੀ, ਉੱਥੋਂ ਲੈ ਕੇ ਸਭਰਾਵਾਂ ਥੱਲੋਂ ਤੱਕ ਨਹਿਰ ਸਾਰੀ ਜਿਹੜੇ ਬੰਦੇ ਨਹਿਰ ਚਾਹੁੰਦੇ ਆ, ਸਿਰਫ ਚਾਰ ਕੁ ਬੰਦੇ ਆ ਉਹ ਜਿਹੜੇ ਨਹਿਰ ਨਹੀਂ ਚਾਹੁੰਦੇ, ਉਹ ਜਿਹੜਾ ਮੰਤਰੀ ਹੈ, ਮੰਤਰੀ ਨੂੰ ਚਾਹੀਦਾ ਵੀ ਉਹਨਾਂ ਬੰਦਿਆਂ 'ਤੇ ਦਬਾਅ ਪਾ ਕੇ ਵੀ ਨਹਿਰ ਬਣਾਈ ਜਾਵੇ। ਉਹ ਲੋਕਾਂ ਨੇ ਅਕਸਰ ਵੋਟਾਂ ਪਾਈਆਂ ਆ ਤੇ ਜਿਹੜਾ ਨਹਿਰ ਦਾ ਵੀਰ ਜੀ ਪਾਣੀ ਆ, ਅੱਜ ਤੋਂ 20 ਸਾਲ ਤੋਂ ਬਾਅਦ ਆਪਾਂ ਨੂੰ ਪਾਣੀ ਪੀਣ ਲਈ ਨਹੀਂ ਮਿਲਣਾ। ਕਿ ਹੁਣ ਜਿਹੜੇ ਲੋਕ ਆ, ਇਹਨਾਂ ਨੂੰ ਇਹ ਆ ਵੀ ਇੱਕ ਬੋਰੀ ਸਾਨੂੰ ਕਣਕ ਦੀ ਮਿਲ ਗਈ, 24 ਘੰਟੇ ਵਾਲੀ ਬੱਤੀ ਫ੍ਰੀ ਆ, ਬਿੱਲ ਫ੍ਰੀ ਮੋਟਰਾਂ ਦੇ, ਇਹ ਅਖੀਰ ਸਾਨੂੰ ਬਿੱਲ ਦੇਣੇ ਪੈਣੇ ਆ। ਜਦੋਂ ਬਿੱਲ ਦਿੱਤੇ ਉਦੋਂ ਸਾਨੂੰ ਨਹਿਰ ਦਾ ਪਾਣੀ ਫਿਰ ਆਖਣਾ ਅਸੀਂ ਵੀ ਚੰਗੀ ਗੱਲ ਆ ਵੀ। ਬਾਕੀ ਹੁਣ ਜਿਹੜਾ ਮੌਕਾ ਨਹੀਂ ਗਵਾਉਣਾ ਚਾਹੀਦਾ। ਅਸੀਂ ਜੋ ਜਿੰਨਾ ਵੀ ਆ ਜਿਹੜਾ ਸਾਡਾ ਬਹੁਤ ਵੱਡਾ ਇਕੱਠ ਹੋਇਆ ਆ, 200-250 ਬੰਦੇ ਦਾ ਇਕੱਠ, ਅਸੀਂ ਸਾਰੇ ਨਾਲ ਤਨੋਂ ਮਨੋਂ ਮਹਿਕਮੇ ਦੀ ਮਦਦ ਕਰਾਂਗੇ ਤੇ ਨਾਲ ਸਹਿਮਤੀ ਆ ਸਾਡੀ।
ਇਹ 200-250 ਬੰਦੇ ਨੇ ਦਸਤਖਤ ਕਰਕੇ ਮਹਿਕਮੇ ਨੂੰ ਚਿੱਠੀਆਂ ਵੀ ਕੱਢੀਆਂ ਨੇ ਕਿ ਇਹ ਨਹਿਰ ਨਹੀਂ ਬਣਨੀ ਚਾਹੀਦੀ।
ਜਿਹੜੇ ਵੀਰ ਜੀ ਉਹ ਸਾਈਨ ਹੋਏ ਨਾ, ਉਹ ਬੰਦਿਆਂ ਨੇ ਜਿੱਦਾਂ ਜਿਹੜੇ ਮੋਹਤਬਰ ਬੰਦੇ ਗਏ ਸਾਈਨ ਕਰਾਉਣ, ਉਹਨਾਂ ਝੂਠ ਮਾਰ ਕੇ ਸਾਈਨ ਕਰਾ ਲਏ ਆ। ਉਹ ਬੰਦੇ ਨਾਲ ਆਏ ਆ, ਤੁਸੀਂ ਉਹਨਾਂ ਤੋਂ ਪੁੱਛੋ ਜਿਹੜੇ ਬੰਦਿਆਂ ਦੇ ਵੀ ਸਾਡੇ ਨਹਿਰ ਦਾ ਥਾਂ ਹੈ, ਮਿੱਟੀ ਪਾਓ ਤੇ ਨਹਿਰ ਦਾ ਜਿਹੜਾ ਕੰਮ ਜਿਹੜਾ ਸ਼ੁਰੂ ਕੀਤਾ ਜਾਵੇ।
ਕਿ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੇ?
ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਅਸੀਂ, ਮੰਤਰੀ ਲਾਲ ਜੀ ਭੁੱਲਰ ਨੂੰ ਬੇਨਤੀ ਕਰਦੇ ਹਾਂ ਵੀ ਤੈਨੂੰ ਇਹਨਾਂ ਲੋਕਾਂ ਨੇ ਵੋਟਾਂ ਪਾਈਆਂ ਆ। ਸਰ, ਤੁਸੀਂ ਜਿਹੜੇ ਚਾਰ ਬੰਦੇ ਆ ਨਾ, ਮੈਂ ਉਹਨਾਂ ਨੂੰ ਅੱਗੇ ਨਾਂ ਲੈ ਕੇ ਦੱਸਿਆ ਹੋਇਆ ਵੀ ਚਾਰ ਬੰਦਿਆਂ ਨਾਲ ਤੁਸੀਂ ਵੇਖੋ, ਤੁਸੀਂ 27 ਦੇ ਵਿੱਚ ਇਲੈਕਸ਼ਨ ਲੜਨੀ ਆ। ਜੇ ਤੁਸੀਂ ਮਤਲਬ ਅੱਗੇ ਨਾ ਇੱਕ ਨਸ਼ਿਆਂ ਦਾ ਮੁੱਦਾ ਆਇਆ, ਨਸ਼ਿਆਂ ਦਾ ਮੁੱਦਾ ਚਲੋ ਨਹੀਂ ਸਰਕਾਰਾਂ ਦੀਆਂ ਸਾਡੇ ਵਾਸਤੇ ਗਾਰ ਮੁਲਾਜ਼ਮ ਨਹੀਂ ਹੈਗੇ, ਪਰ ਇਹ ਪਾਣੀਆਂ ਦਾ ਮੁੱਦਾ ਆ ਨਾ, ਇਹ ਤਾਂ ਕਿਸਾਨਾਂ ਦਾ ਕੋਈ ਫ੍ਰੀ ਪਾਣੀ ਮਿਲਣਾ ਆ, ਇਹਨਾਂ ਨੂੰ ਲੈਣ ਦਿਓ ਪਾਣੀ। ਇਹ ਮੰਤਰੀ ਸਾਹਿਬ ਨੂੰ ਤਾਂ ਜਮਰਾ ਚਾਹੀਦਾ, ਜਿਹੜੇ ਬੰਦੇ ਇਦਾਂ ਕਰਦੇ ਪਿੰਡ ਦੇ ਵਿੱਚ ਆ, ਮਤਲਬ ਨਹਿਰ ਡੱਕਣ ਦੇ, ਉਹਨਾਂ ਤੇ ਦਬਾਅ ਪਾਉਣਾ ਚਾਹੀਦਾ, ਉਹਨਾਂ ਨੂੰ ਰੋਕਣਾ ਚਾਹੀਦਾ ਆ।